2 ਦਿਨਾਂ ਤੋਂ ਬਾਅਦ ਉਹਨਾਂ ਨੇ ਮਿਲਣਾ ਸੀ Thunder Zone Water Park Mohali. ਉਹ ਦੋਵੇਂ ਸੰਗਰੂਰ ਤੋਂ ਚੱਲ ਪਏ, ਨਾਲ ਮੀਨੂ ਤੇ ਉਸਦਾ ਬੁਆਏਫਰੈਂਡ ਵੀ ਸਨ। ਇਸ ਵਾਰ ਰਣਦੀਪ ਨੇ ਕਹਿ ਦਿੱਤਾ ਸੀ ਕਿ ਮੈਂ ਆਪਣੀ ਗੱਡੀ ਨਹੀਂ ਲੈ ਕੇ ਜਾ ਸਕਦਾ, ਹੁਣ ਉਹ ਮੀਨੂ ਦਾ ਬੁਆਏਫਰੈਂਡ ਅਰਮਾਨ ਲੈ ਆਵੇ। ਜੋਤ ਦੇ ਪੁੱਛਣ ਤੇ ਜਦੋਂ ਉਹਨਾਂ ਨੇ ਕੋਈ ਚੱਜ ਦਾ ਜਵਾਬ ਨਾ ਦਿੱਤਾ ਤਾਂ ਰਣਦੀਪ ਨੇ ਵੀ ਕਹਿ ਦਿੱਤਾ, ਹੁਣ ਬੱਸ ਹੀ ਚੱਲੋ ਫਿਰ। ਪਰ ਉਹ ਨਾ ਮੰਨੇ ਤਾਂ ਉਹ ਅੱਕ ਗਿਆ ਅਤੇ ਉਹਨਾਂ ਨੂੰ ਨਾਲ ਲਏ ਬਿਨਾਂ ਹੀ ਇਕੱਲਾ ਜੋਤ ਨੂੰ ਲੈ ਕੇ ਆਪਣੀ ਗੱਡੀ ਵਿੱਚ ਚਲਿਆ ਗਿਆ। ਇਸ ਲਈ ਸਾਰੇ ਰਾਹ ਜੋਤ ਉਸ ਨਾਲ ਲੜਾਈ ਕਰਦੀ ਰਹੀ ਕਿ ਮੇਰੀ ਭੈਣ ਨੂੰ ਨਹੀਂ ਲਿਆਂਦਾ। ਉਧਰ ਇਹ ਲੜਦੇ ਹੋਏ ਪਾਰਕ ਪਹੁੰਚ ਗਏ। ਉਧਰ ਉਹ ਵੀ ਦੋਵੇਂ ਆ ਪਹੁੰਚੇ ਬੱਸ ਬੈਠ ਕੇ। ਰਣਦੀਪ ਨੇ ਆਪਣੀ ਦੋਵਾਂ ਲਈ ਟਿਕਟ ਲਈ ਅਤੇ ਪੂਰਾ ਦਿਨ ਦੋਵਾਂ ਨੇ ਪੂਰੀ ਮੌਜ ਮਸਤੀ ਕੀਤੀ। ਸ਼ਾਮ ਨੂੰ ਜਦੋਂ ਘਰ ਆਏ ਤਾਂ ਜੋਤ ਦੇ ਪਾਪਾ ਨੇ ਪੁੱਛਿਆ, ਕਿੱਥੇ ਸੀ ਸਾਰਾ ਦਿਨ? ਮੀਨੂ ਦੀ ਇੰਟਰਵਿਊ ਸੀ, ਉਹਦੇ ਨਾਲ ਗਈ ਸੀ, ਜੋਤ ਨੇ ਦੱਸਿਆ। ਇਸ ਗੱਲ ਤੇ ਉਹਦੇ ਪਾਪਾ ਨੇ ਉਸ ਨੂੰ ਬਹੁਤ ਬੋਲਿਆ। ਅੱਜ ਰਣਦੀਪ ਨੇ ਉਸ ਨੂੰ ਆਪਣੇ ਪਾਪਾ ਨਾਲ ਵਿਆਹ ਦੀ ਗੱਲ ਕਰਨ ਲਈ ਕਿਹਾ ਸੀ, ਪਰ ਆਪਣੇ ਪਾਪਾ ਦਾ ਗੁੱਸਾ ਦੇਖ ਕੇ ਉਸ ਕੋਲੋਂ ਗੱਲ ਨਾ ਹੋ ਸਕੀ। ਉਸ ਨੇ ਰਣਦੀਪ ਨੂੰ ਮੈਸੇਜ ਕਰਕੇ ਸਭ ਦੱਸ ਦਿੱਤਾ ਅਤੇ ਕਿਹਾ, ਮੈਂ ਕੱਲ੍ਹ ਗੱਲ ਕਰੂੰਗੀ ਵਿਆਹ ਦੀ। ਕਰਦੇ ਕਰਾਉਂਦੇ ਜੋਤ ਦੀ ਜੌਬ ਲੈਟਰ ਦੀ ਤਰੀਕ ਆ ਗਈ ਅਤੇ ਉਸ ਨੂੰ ਬੁਲਾਇਆ ਗਿਆ ਤਾਂ ਨਾਲ ਰਣਦੀਪ ਵੀ ਚਲਿਆ ਗਿਆ। ਪਰ ਭਾਰਤ ਵਿੱਚ ਰਿਸ਼ਵਤਖੋਰੀ ਇੰਨੀ ਵੱਧ ਚੁੱਕੀ ਹੈ ਕਿ ਕੋਈ ਵੀ ਇਨਸਾਨ ਭਾਵੇਂ ਕਿੰਨੇ ਵੀ ਟੈਸਟ ਆਪਣੀ ਮਿਹਨਤ ਨਾਲ ਪਾਸ ਕਰ ਲਵੇ, ਫਿਰ ਵੀ ਆਖਿਰਕਾਰ ਨੌਕਰੀ ਲਈ ਅਫਸਰਾਂ ਦੇ ਮੂੰਹ ਪੈਸਿਆਂ ਨਾਲ ਭਰਨੇ ਪੈਂਦੇ ਹਨ, ਤਾਂ ਜਾ ਕੇ ਨੌਕਰੀ ਮਿਲਦੀ ਹੈ। ਜੋਤ ਨਾਲ ਵੀ ਇਹੀ ਹੋਇਆ। ਉਸ ਤੋਂ 2 ਲੱਖ ਰੁਪਏ ਦੀ ਮੰਗ ਕੀਤੀ ਗਈ। ਉਹ ਬਾਹਰ ਆ ਕੇ ਰਣਦੀਪ ਦੇ ਗਲ ਲੱਗ ਕੇ ਰੋਣ ਲੱਗ ਪਈ, ਕਿਉਂਕਿ ਉਹ ਵੀ ਜਾਣਦੀ ਸੀ ਕਿ ਉਹਦੇ ਪਾਪਾ ਨੇ ਪੈਸੇ ਨਹੀਂ ਸੀ ਦੇਣੇ। ਸਭ ਕੁਝ ਕਲੀਅਰ ਹੋਣ ਤੇ ਵੀ ਅਫਸਰ ਰਿਸ਼ਵਤ ਮੰਗ ਰਹੇ ਸੀ। ਇਹ ਉਸ ਨੂੰ ਮਿਲਣ ਵਾਲੀ ਕੁਰਸੀ ਦੀ ਕੀਮਤ ਸੀ ਜੋ ਉਸ ਨੂੰ ਅਦਾ ਕਰਨੀ ਹੀ ਪੈਣੀ ਸੀ, ਨਹੀਂ ਤਾਂ ਨੌਕਰੀ ਨਾ ਕਰਨ ਦਾ ਰਸਤਾ ਸਾਫ਼ ਸੀ। ਜੋਤ ਨੇ ਆਪਣੇ ਪਾਪਾ ਨੂੰ ਫੋਨ ਲਾਇਆ ਅਤੇ ਸਾਰੀ ਗੱਲ ਦੱਸੀ। ਉਹਦੇ ਪਾਪਾ ਨੇ ਜਵਾਬ ਦੇ ਦਿੱਤਾ, ਮੇਰੇ ਕੋਲ ਇੰਨੇ ਪੈਸੇ ਕਿੱਥੇ ਨੇ, ਮੈਂ ਕਿੱਥੋਂ ਦੇ ਦੇਵਾਂ ਤੈਨੂੰ ਇੰਨੇ ਪੈਸੇ ਦੱਸ। ਰਣਦੀਪ ਤੋਂ ਉਸਦੀ ਇਹ ਹਾਲਤ ਦੇਖੀ ਨਹੀਂ ਸੀ ਜਾ ਰਹੀ। ਉਹ ਬੋਲਿਆ, ਕੋਈ ਨਾ ਪੁੱਤ, ਤੁਸੀਂ ਟੈਨਸ਼ਨ ਨਾ ਲਓ, ਮੈਂ ਕਰਦਾ ਏ ਕੁਝ। ਫਿਰ ਜੋਤ ਬੋਲੀ, ਪਰ ਅੱਜ ਦਾ ਹੀ ਦਿਨ ਦਿੱਤਾ ਏ ਉਹਨਾਂ ਨੇ, ਕੋਈ ਨਹੀਂ ਕਰਦਾ ਏ ਹੱਲ ਕੋਈ ਨਾ ਕੋਈ, ਮੈਂ ਦੇਖਦਾ। ਰਣਦੀਪ ਨੇ ਉਸ ਨੂੰ ਹੌਸਲਾ ਦਿੱਤਾ। ਮੰਗੀ ਗਈ ਰਕਮ ਵੀ ਕੋਈ ਛੋਟੀ ਨਹੀਂ ਸੀ, ਪੂਰੇ 2 ਲੱਖ ਰੁਪਏ ਸੀ। ਰਣਦੀਪ ਨੇ ਵੀ ਉਸ ਨੂੰ ਕਹਿ ਤਾਂ ਦਿੱਤਾ ਸੀ ਕਿ ਉਹ ਕਰੇਗਾ ਕੁਝ ਨਾ ਕੁਝ, ਪਰ ਕੀ ਕਰ ਸਕਦਾ ਸੀ ਉਹ ਵੀ, ਕਿਉਂਕਿ ਪੈਸੇ ਤਾਂ ਉਸਦੇ ਕੋਲ ਵੀ ਨਹੀਂ ਸੀ ਐਨੇ ਜਮ੍ਹਾਂ ਉਸ ਸਮੇਂ। ਫਿਰ ਉਸਨੇ ਸੋਚਿਆ, ਜੇ ਉਹ ਨੌਕਰੀ ਤੇ ਲੱਗ ਜਾਊਗੀ ਤਾਂ ਉਹਦੇ ਨਾਲ ਉਹਦੀ ਟੌਰ ਮੇਰੀ ਵੀ ਬਣੂਗੀ। ਇਹ ਸੋਚਦੇ ਹੋਏ ਉਸਨੇ ਜੋਤ ਦੀ ਵੱਡੀ ਭੈਣ ਸੀਮਾ ਨੂੰ ਫੋਨ ਕੀਤਾ ਅਤੇ ਸਾਰੀ ਗੱਲ ਦੱਸਦੇ ਹੋਏ ਕਿਹਾ, ਕਿਸੇ ਤਰੀਕੇ ਪੈਸਿਆਂ ਦਾ ਤਾਂ ਮੈਂ ਹੱਲ ਕਰ ਹੀ ਲਊਂਗਾ, ਪਰ ਤੁਸੀਂ ਇਹਨੂੰ ਨਹੀਂ ਦੱਸਣਾ। ਉਸਨੂੰ ਇੰਨਾ ਕਹਿ ਕੇ ਦੇਣਾ ਕਿ ਰਣਦੀਪ ਵਾਰੀ-ਵਾਰੀ ਆਪਣੇ ਜਾਣਕਾਰ ਕਈ ਬੰਦਿਆਂ ਨੂੰ ਫੋਨ ਕੀਤਾ ਅਤੇ ਪੈਸਿਆਂ ਬਾਰੇ ਪੁੱਛਿਆ। ਸਭ ਨੇ ਜਵਾਬ ਦੇ ਦਿੱਤਾ, ਕਿਉਂਕਿ ਐਨੀ ਛੇਤੀ ਐਨੇ ਪੈਸੇ ਕੋਈ ਵੀ ਦੇਣ ਲਈ ਤਿਆਰ ਨਹੀਂ ਸੀ। ਇਹ ਕੰਮ ਮੁਸ਼ਕਲ ਹੀ ਨਹੀਂ, ਨਾਮੁਮਕਿਨ ਲੱਗ ਰਿਹਾ ਸੀ। ਪਰ ਉਸਨੇ ਹਿੰਮਤ ਨਾ ਹਾਰੀ। ਹਾਰਦਾ ਵੀ ਕਿਵੇਂ, ਜ਼ੁਬਾਨ ਜੋ ਦਿੱਤੀ ਸੀ ਜੋਤ ਨੂੰ। ਇਸੇ ਸ਼ਸ਼ੋਪੰਜ ਵਿੱਚ ਪਏ ਹੋਏ ਉਸਨੂੰ ਯਾਦ ਆਇਆ ਕਿ ਉਸਨੇ ਆਪਣੀ ਭੈਣ ਦੇ ਵਿਆਹ ਲਈ ਕੁਝ ਪੈਸੇ ਬਚਾ ਕੇ ਰੱਖੇ ਹੋਏ ਸੀ। ਉਸਨੇ ਜਲਦੀ ਜਾ ਕੇ ਘਰੋਂ ਉਸ ਬੈਂਕ ਦੇ ਕਾਗਜ਼ ਲਿਆਂਦੇ ਜਿੱਥੇ ਪੈਸੇ ਜਮ੍ਹਾਂ ਕੀਤੇ ਹੋਏ ਸੀ। ਬੈਂਕ ਜਾ ਕੇ ਪੈਸੇ ਕਢਵਾ ਕੇ ਲਿਆਇਆ, ਪਰ ਉਹ ਸਿਰਫ 75,000 ਦੀ ਰਕਮ ਹੀ ਸੀ। ਅਜੇ 1.25 ਲੱਖ ਰੁਪਏ ਉਸ ਨੂੰ ਹੋਰ ਚਾਹੀਦੇ ਸਨ। ਹੁਣ ਉਸਨੇ ਕਿਸੇ ਹੋਰ ਆਪਣੇ ਜਾਣਕਾਰ ਦੀਆਂ ਮਿੰਨਤਾਂ ਕਰਕੇ ਵਿਆਜ ਤੇ ਪੈਸੇ ਦੇਣ ਲਈ ਮਨਾ ਲਿਆ। ਉਸਨੇ ਉਸੇ ਸਮੇਂ ਉਸਦੇ ਅਕਾਊਂਟ ਵਿੱਚ 2 ਲੱਖ ਪਾ ਦਿੱਤਾ। ਰਣਦੀਪ ਨੇ ਪੈਸੇ ਪੂਰੇ ਕਰਕੇ ਉਸ ਅਫਸਰ ਦਾ ਮੂੰਹ ਭਰਿਆ ਤੇ ਜੌਬ ਲੈਟਰ ਲਿਆ ਕੇ ਜੋਤ ਨੂੰ ਫੜਾ ਦਿੱਤਾ। ਉਹ ਜੌਬ ਲੈਟਰ ਦੇਖ ਕੇ ਬਹੁਤ ਖੁਸ਼ ਹੋਈ। ਉਸ ਨੂੰ ਖੁਸ਼ ਦੇਖ ਕੇ ਰਣਦੀਪ ਵੀ ਖੁਸ਼ ਹੋ ਗਿਆ। ਬੇਸ਼ੱਕ ਉਹ ਉਸ ਦਿਨ ਪੈਸੇ ਪੱਖੋਂ ਬਿਲਕੁਲ ਖਾਲੀ ਹੋ ਗਿਆ, ਪਰ ਉਸਨੇ ਜੋਤ ਅੱਗੇ ਕੁਝ ਵੀ ਜ਼ਾਹਰ ਨਾ ਹੋਣ ਦਿੱਤਾ। ਘਰ ਆ ਕੇ ਜੋਤ ਨੇ ਪਾਰਟੀ ਕੀਤੀ। ਅਗਲੇ ਦਿਨ ਗੁਰਦੁਆਰਾ ਸਾਹਿਬ ਵਿੱਚ ਸੁਖਮਨੀ ਸਾਹਿਬ ਜੀ ਦਾ ਪਾਠ ਕਰਵਾਇਆ ਗਿਆ ਅਤੇ ਰਣਦੀਪ ਨੂੰ ਵੀ ਬੁਲਾਇਆ ਗਿਆ। ਉਹ ਵੀ ਖੁਸ਼ੀ ਵਿੱਚ ਸ਼ਾਮਿਲ ਹੋਣ ਲਈ ਚਲਾ ਗਿਆ। ਉਸ ਤੋਂ ਅਗਲੇ ਦਿਨ ਜੋਤ ਦੀ ਨੌਕਰੀ ਰਜਿੰਦਰਾ ਹਸਪਤਾਲ ਸ਼ੁਰੂ ਹੋ ਗਈ। ਨਾਲ ਹੀ ਰਣਦੀਪ ਨੇ ਵੀ ਆਪਣੀ ਟਰਾਂਸਫਰ ਪਟਿਆਲੇ ਦੀ ਕਰਵਾ ਲਈ। ਹੁਣ ਉਹ ਦੋਵੇਂ ਆਪਣੇ ਕੰਮ ਤੇ ਜਾਣ ਲਈ ਇਕੱਠੇ ਆਉਂਦੇ, ਇਕੱਠੇ ਹੀ ਜਾਂਦੇ। ਰਣਦੀਪ ਨੇ ਵਿਆਹ ਲਈ ਕਹਿਣਾ ਤਾਂ ਜੋਤ ਨੇ ਕਹਿ ਦੇਣਾ, ਹਾਂਜੀ ਕਰਦੀ ਆਂ ਗੱਲ ਪਾਪਾ ਨਾਲ। ਕਰਦੇ ਕਰਾਉਂਦੇ 6 ਮਹੀਨੇ ਹੋਰ ਲੰਘ ਗਏ। ਹੁਣ ਜਦੋਂ ਰਣਦੀਪ ਨੇ ਫਿਰ ਵਿਆਹ ਦੀ ਗੱਲ ਕਰਨ ਲਈ ਕਿਹਾ ਤਾਂ ਉਹ ਬੋਲੀ, ਕੀਤੀ ਸੀ ਗੱਲ ਮੈਂ ਪਾਪਾ ਨਾਲ, ਕਹਿੰਦੇ ਕੋਈ ਨਾ ਸੋਚਾਂਗੇ। ਦਿਨ ਲੰਘਦੇ ਗਏ। ਫਿਰ ਇੱਕ ਦਿਨ ਰਣਦੀਪ ਨੇ ਉਸਨੂੰ ਕਿਹਾ, ਮੈਂ ਸਿੱਧਾ ਆ ਰਿਹਾ ਏ ਅੱਜ ਤੇਰੇ ਪਾਪਾ ਨਾਲ ਗੱਲ ਕਰਨ। ਰਣਦੀਪ ਸ਼ਾਮ ਨੂੰ ਉਸਦੇ ਘਰ ਚਲਿਆ ਗਿਆ। ਜੋਤ ਦੇ ਪਾਪਾ ਅਜੇ ਕੰਮ ਤੋਂ ਵਾਪਸ ਨਹੀਂ ਸੀ ਆਏ। ਜਦੋਂ ਰਣਦੀਪ ਨੇ ਦਰਵਾਜ਼ੇ ਦੀ ਘੰਟੀ ਵਜਾਈ ਤਾਂ ਜੋਤ ਨੇ ਡਰਦੀ ਨੇ ਦਰਵਾਜ਼ਾ ਨਾ ਖੋਲ੍ਹਿਆ, ਪਰ ਉਸਦੀ ਭੈਣ ਨੇ ਖੋਲ੍ਹ ਦਿੱਤਾ।
ਅਤੇ ਉਹ ਉਸ ਨੂੰ ਅੰਦਰ ਲੈ ਗਈ। ਉਸ ਨੂੰ ਇੱਕ ਕਮਰੇ ਵਿੱਚ ਬਿਠਾਇਆ ਗਿਆ ਅਤੇ ਚਾਹ ਪੀਣ ਲਈ ਦੇ ਦਿੱਤੀ ਗਈ। ਜੋਤ ਦੇ ਪਾਪਾ ਸ਼ਾਮ ਤੱਕ ਘਰ ਨਾ ਆਏ। ਉਹਨਾਂ ਨੇ ਫੋਨ ਕਰਕੇ ਦੱਸ ਦਿੱਤਾ, ਮੈਂ ਸੰਗਰੂਰ ਹਾਂ, ਲੇਟ ਆਊਂਗਾ। ਰਣਦੀਪ ਵੀ ਹੁਣ ਤੱਕ ਉਹਨਾਂ ਦੀ ਹੀ ਉਡੀਕ ਕਰ ਰਿਹਾ ਸੀ, ਕਿਉਂਕਿ ਉਹ ਉਹਨਾਂ ਨਾਲ ਵਿਆਹ ਦੀ ਗੱਲ ਜੋ ਕਰਨ ਲਈ ਆਇਆ ਸੀ। ਫਿਰ ਜੋਤ ਦੀ ਮੰਮੀ ਨੇ ਉਸ ਨੂੰ ਕਿਹਾ, ਪੁੱਤ, ਮੈਂ ਕਰੂੰ ਗੱਲ ਇਹਦੇ ਪਾਪਾ ਨਾਲ ਜਦੋਂ ਉਹ ਆਉਂਦੇ ਨੇ। ਉਹ ਸੰਗਰੂਰ ਸਾਡੇ ਨਵੇਂ ਮਕਾਨ 'ਚ ਗੇੜਾ ਮਾਰਨ ਲੰਘ ਗਏ ਹੋਣਗੇ। ਇਹ ਸੁਣ ਕੇ ਰਣਦੀਪ ਨੇ ਨਵੇਂ ਘਰ ਦੀਆਂ ਸਾਰਿਆਂ ਨੂੰ ਵਧਾਈਆਂ ਦਿੱਤੀਆਂ ਅਤੇ ਸ਼ਗਨ ਸੀਮਾ ਦੇ ਹੱਥ ਤੇ ਰੱਖ ਦਿੱਤਾ। ਜਦੋਂ ਜੋਤ ਤਾਂ ਡਰਦੀ ਕਮਰੇ 'ਚੋਂ ਨਿਕਲੀ ਹੀ ਨਹੀਂ ਸੀ। ਸੀਮਾ ਨੇ ਉਹਦੇ ਲਈ ਚਾਹ ਬਣਾਈ ਸੀ। ਫਿਰ ਰਣਦੀਪ ਵਾਪਸ ਆਪਣੇ ਘਰ ਆ ਗਿਆ। ਅਗਲੇ ਕਈ ਦਿਨਾਂ ਤੱਕ ਉਹ ਬਹੁਤ ਜ਼ਿਆਦਾ ਕੰਮ ਵਿੱਚ ਫਸਿਆ ਰਿਹਾ, ਕਿਉਂਕਿ ਉਹਦੀ ਆਪਣੀ ਸਕੀ ਭੂਆ ਦੀ ਬੇਟੀ ਦਾ ਵਿਆਹ ਸੀ, ਜਿਸ ਕਰਕੇ ਉਸ ਨੂੰ ਬਹੁਤ ਸਾਰੇ ਕੰਮ ਕਰਨ ਦੀ ਜ਼ਿੰਮੇਵਾਰੀ ਦਿੱਤੀ ਗਈ ਸੀ। ਜਦੋਂ ਉਹ ਤੇ ਉਹਦੀ ਭੂਆ ਦਾ ਬੇਟਾ ਜੀਤਾ ਕਾਰਡ ਦੇਣ ਲਈ ਰਿਸ਼ਤੇਦਾਰਾਂ ਦੇ ਗਏ ਤਾਂ ਉਹ ਜੋਤ ਦੇ ਘਰ ਵੀ ਚਲਾ ਗਿਆ। ਇਸ ਤੋਂ ਪਹਿਲਾਂ ਕਿ ਰਣਦੀਪ ਕੁਝ ਕਹਿੰਦਾ, ਉਸਨੇ ਜੋਤ ਦੇ ਘਰ ਦਾ ਦਰਵਾਜ਼ਾ ਜਾ ਖੜਕਾ ਦਿੱਤਾ। ਜੋਤ ਨੇ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਉਹ ਹੈਰਾਨ ਹੋ ਗਈ। ਉਹ ਦੋਵੇਂ ਅੰਦਰ ਗਏ ਅਤੇ ਕਾਰਡ ਜੋਤ ਦੀ ਮੰਮੀ ਨੂੰ ਫੜਾ ਦਿੱਤਾ। ਉਹਨਾਂ ਨੂੰ ਚਾਹ ਪਿਲਾ ਕੇ ਵਿਦਾ ਕਰ ਦਿੱਤਾ ਗਿਆ। ਰਣਦੀਪ ਬਹੁਤ ਖੁਸ਼ ਸੀ ਕਿ ਉਸਦੇ ਬਿਨਾਂ ਕਹੇ ਹੀ ਉਹਨਾਂ ਦੇ ਘਰ ਕਾਰਡ ਦੇ ਦਿੱਤਾ ਗਿਆ ਸੀ ਅਤੇ ਉਹ ਵਿਆਹ ਆਵੇਗੀ। ਫਿਰ ਰਾਤ ਨੂੰ ਉਹਦੇ ਜੋਤ ਨੂੰ ਮੈਸੇਜ ਕਰਕੇ ਪੁੱਛਿਆ, ਹਾਂਜੀ ਮੈਡਮ ਜੀ, ਵਿਆਹ ਆਵੋਗੇ? ਸ਼ਾਇਦ, ਜੋਤ ਨੇ ਕਿਹਾ। ਦਿਨ ਲੰਘਦੇ ਗਏ ਅਤੇ ਵਿਆਹ ਤੋਂ 2 ਦਿਨ ਪਹਿਲਾਂ ਉਸਨੂੰ ਜੋਤ ਦਾ ਮੈਸੇਜ ਆਇਆ, ਤੁਸੀਂ ਹੁਣੇ ਸੰਗਰੂਰ ਆ ਜਾਓ, ਮੈਂ ਤੇ ਦੀਦੀ ਬਾਜ਼ਾਰ ਜਾ ਰਹੇ ਹਾਂ ਕੱਪੜੇ ਲੈਣ। ਥੋੜ੍ਹੀ ਦੇਰ 'ਚ ਰਣਦੀਪ ਵੀ ਉਹਨਾਂ ਕੋਲ ਆ ਪਹੁੰਚ ਗਿਆ। ਜੋਤ ਨੇ ਆਪਣੇ ਲਈ ਸੂਟ ਅਤੇ ਰਣਦੀਪ ਨੇ ਪੈਂਟ ਕੋਟ ਖਰੀਦਿਆ। ਉਹ ਬਹੁਤ ਖੁਸ਼ ਸੀ, ਕਹਿੰਦੀ, ਮੈਂ ਦੋਵੇਂ ਦਿਨ ਵਿਆਹ ਆਉਂਗੀ ਤੇ ਰਹਿ ਕੇ ਵੀ ਜਾਊਂਗੀ ਦੋਵੇਂ ਦਿਨ ਤੁਹਾਡੇ ਘਰ। ਰਣਦੀਪ ਤੋਂ ਉਹਨਾਂ ਦੇ ਆਉਣ ਦਾ ਚਾਅ ਨਾ ਚੁੱਕਿਆ ਜਾਵੇ। ਉਹ ਉਹਨਾਂ ਦੇ ਰਹਿਣ ਦਾ ਪ੍ਰਬੰਧ ਕਰਦਾ ਰਿਹਾ। ਮੇਲ ਵਾਲੇ ਦਿਨ ਦੋਵੇਂ ਪਰਿਵਾਰ ਆਹਮੋ ਸਾਹਮਣੇ ਹੋਏ। ਰਣਦੀਪ ਦੇ ਫੁੱਫੜ ਜੀ ਜੋਤ ਦੇ ਪਾਪਾ ਦੀ ਜਾਣ ਪਹਿਚਾਣ ਵਿੱਚੋਂ ਸਨ, ਇਸ ਲਈ ਉਹ ਦੋਵੇਂ ਇੱਕ ਦੂਜੇ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਸੀ। ਰਣਦੀਪ ਨੇ 2 ਜਣਿਆਂ ਦੀ ਸਪੈਸ਼ਲ ਡਿਊਟੀ ਉਹਨਾਂ ਲਈ ਲਗਾ ਦਿੱਤੀ ਤਾਂ ਜੋ ਉਹਨਾਂ ਨੂੰ ਕੋਈ ਕਮੀ ਨਾ ਰਹੇ ਕਿਸੇ ਵੀ ਚੀਜ਼ ਦੀ। ਰਾਤ ਨੂੰ ਡੀਜੇ ਦੀ ਧਮਕ ਤੇ ਜਦੋਂ ਜੋਤ ਅਤੇ ਸੀਮਾ ਦੋਵੇਂ ਨੱਚੀਆਂ ਤਾਂ ਰਣਦੀਪ ਨੇ ਉਹਨਾਂ ਲਈ ਸਪੈਸ਼ਲ ਗਾਣਾ ਲਗਵਾਇਆ, ਸਕੀਆਂ ਭੈਣਾਂ ਦੇ ਸੂਟ ਇੱਕੋ ਰੰਗ ਦੇ, ਪਰ ਦੋਵਾਂ ਉੱਤੇ ਕਰੀ ਐ ਕਢਾਈ ਵੱਖਰੀ। ਨਾਲ ਹੀ ਉਸਨੇ ਆਪਣੇ ਜੀਜਾ ਜੀ ਨੂੰ ਸਾਰੀ ਗੱਲ ਦੱਸੀ, ਨਾਲੇ ਖੂਬ ਨੱਚਿਆ। ਰਣਦੀਪ ਤੇ ਉਸਦੇ ਜੀਜਾ ਜੀ ਨੇ ਜੋਤ ਅਤੇ ਉਸਦੀ ਭੈਣ ਉੱਪਰੋਂ ਖੂਬ ਨੋਟਾਂ ਦੀ ਬਰਸਾਤ ਕੀਤੀ। ਰਾਤ ਨੂੰ ਸਾਰੇ ਥੱਕ ਕੇ ਸੌਂ ਗਏ। ਫਿਰ ਰਣਦੀਪ ਵੀ ਜਿੱਥੇ ਜਗ੍ਹਾ ਮਿਲੀ ਜਾ ਕੇ ਲੇਟ ਗਿਆ, ਪਰ ਐਨੀ ਥਕਾਵਟ ਹੋਣ ਦੇ ਬਾਵਜੂਦ ਉਸਨੂੰ ਨੀਂਦ ਕਿੱਥੇ। 2 ਵੱਜਣ ਵਾਲੇ ਸੀ ਕਿ ਉਸਨੂੰ ਜੋਤ ਦਾ ਮੈਸੇਜ ਆਇਆ, ਮੈਨੂੰ ਬਹੁਤ ਭੁੱਖ ਲੱਗੀ ਹੈ, ਕੁਝ ਕਰੋ ਪਲੀਜ਼। ਉਹ ਉੱਠਿਆ ਤੇ ਦੁੱਧ ਗਰਮ ਕਰਕੇ ਨਾਲ ਮਠਿਆਈ ਪਲੇਟ ਵਿੱਚ ਪਾ ਕੇ ਉੱਪਰ ਛੱਤ 'ਤੇ ਲੈ ਗਿਆ ਅਤੇ ਉਸ ਨੂੰ ਵੀ ਬੁਲਾ ਲਿਆ। ਸਾਰੀ ਰਾਤ ਉਹ ਇੱਕ ਦੂਜੇ ਦੇ ਹੱਥਾਂ ਵਿੱਚ ਹੱਥ ਪਾ ਕੇ ਬੈਠੇ ਗੱਲਾਂ ਕਰਦੇ ਰਹੇ। ਅੱਜ ਖੁੱਲ੍ਹਾ ਆਸਮਾਨ ਤੇ ਤਾਰਿਆਂ ਨਾਲ ਭਰੀ ਰਾਤ ਉਹਨਾਂ ਨੂੰ ਕਿਸੇ ਜੰਨਤ ਤੋਂ ਘੱਟ ਨਹੀਂ ਸੀ ਲੱਗ ਰਹੀ। ਸਵੇਰ ਹੋਈ ਤਾਂ ਉਹ ਹੇਠਾਂ ਆ ਕੇ ਤਿਆਰ ਹੋ ਗਏ। ਰਣਦੀਪ ਨੇ ਟੌਹਰ ਵਾਲੇ ਵੱਟ ਕੱਢ ਲਏ। ਸਾਰਾ ਦਿਨ ਦੋਵਾਂ ਨੇ ਬਹੁਤ ਮਸਤੀ ਕੀਤੀ। ਰਣਦੀਪ ਨੇ ਉਸ ਨੂੰ ਆਪਣੇ ਸਾਰੇ ਰਿਸ਼ਤੇਦਾਰਾਂ ਨਾਲ ਵੀ ਮਿਲਵਾ ਦਿੱਤਾ ਅਤੇ ਦੱਸ ਵੀ ਦਿੱਤਾ ਕਿ ਉਹ ਇਸ ਨਾਲ ਵਿਆਹ ਕਰਾਉਣਾ ਚਾਹੁੰਦਾ ਹੈ। ਕਿਸੇ ਨੂੰ ਵੀ ਉਹਨਾਂ ਦੇ ਇਸ ਰਿਸ਼ਤੇ ਤੋਂ ਕੋਈ ਇਤਰਾਜ਼ ਨਹੀਂ ਸੀ। ਫਿਰ ਸ਼ਾਮ ਨੂੰ ਰਣਦੀਪ ਦੇ ਮੰਮੀ ਪਾਪਾ ਨੇ ਜੋਤ ਨੂੰ ਸ਼ਗਨ ਵਜੋਂ ਕੁਝ ਪੈਸੇ ਦਿੱਤੇ। ਉਸਨੇ ਮਨਾ ਕਰ ਦਿੱਤਾ, ਪਰ ਫਿਰ ਰਣਦੀਪ ਦੇ ਕਹਿਣ ਤੋਂ ਫੜ ਲਏ। ਸਾਰੇ ਚਾਹੁੰਦੇ ਸਨ ਕਿ ਇਹ ਰਿਸ਼ਤਾ ਹੋ ਜਾਵੇ। ਉਹ ਇੱਕ ਦਿਨ ਹੋਰ ਰਹੀ ਅਤੇ ਰਣਦੀਪ ਦੀ ਭੂਆ ਦੀ ਬੇਟੀ ਦੀ ਮੁੜਦੀ ਗੱਡੀ ਦੀ ਰਸਮ ਵੀ ਕਰਵਾ ਕੇ ਗਈ। ਰਣਦੀਪ ਦੀ ਭਾਣਜੀ ਤੇ ਭਾਣਜਾ ਉਸ ਨੂੰ ਪੂਰਾ ਦਿਨ ਮਾਮੀ ਮਾਮੀ ਕਹਿੰਦੇ ਰਹੇ। ਫਿਰ ਉਹ ਆਪਣੇ ਘਰ ਚਲੀ ਗਈ। ਦਿਨ ਲੰਘਦੇ ਗਏ। ਰਣਦੀਪ ਕੁਝ ਕੁ ਦਿਨਾਂ ਬਾਅਦ ਉਸਨੂੰ ਵਿਆਹ ਬਾਰੇ ਪਾਪਾ ਨਾਲ ਗੱਲ ਕਰਨ ਲਈ ਕਹਿੰਦਾ ਰਹਿੰਦਾ, ਪਰ ਜੋਤ ਉਸਨੂੰ ਜਵਾਬ ਦੇ ਦਿੰਦੀ ਹੋਈ ਹਰ ਵਾਰੀ ਇਹ ਕਹਿ ਦਿੰਦੀ, ਕਿਹਾ ਹੋਇਆ ਏ। ਕਦੇ ਕਹਿੰਦੀ, ਤੁਸੀਂ ਹਰ ਵਕਤ ਵਿਆਹ ਵਿਆਹ ਕਰਦੇ ਰਹਿੰਦੇ ਹੋ, ਵਿਆਹ ਦਾ ਹੀ ਭੂਤ ਸਵਾਰ ਰਹਿੰਦਾ ਏ ਤੁਹਾਡੇ ਤੇ ਹਰ ਟਾਈਮ, ਕੋਈ ਹੋਰ ਵੀ ਗੱਲ ਕਰ ਲਿਆ ਕਰੋ ਕਦੇ। ਰਣਦੀਪ ਕਹਿੰਦਾ, ਮੈਨੂੰ ਰਿਸ਼ਤੇ ਬਹੁਤ ਆਉਂਦੇ ਨੇ ਘਰ, ਮੈਂ ਹਰ ਕੁੜੀ ਦੀ ਫੋਟੋ ਨੂੰ ਦੇਖ ਕੇ ਹੀ ਨੁਕਸ ਕੱਢ ਦਿੰਦਾ ਏ ਜਾਣ ਬੁੱਝ ਕੇ। ਕਦੋਂ ਤੱਕ ਮੈਂ ਏਦਾਂ ਕਰੀ ਜਾਊਂ, ਨਾਲੇ ਐਨਾ ਸੋਹਣਾ ਤਾਂ ਮੈਂ ਵੀ ਨਹੀਂ। ਰਣਦੀਪ ਨੇ ਕਦੇ ਕਿਸੇ ਨੂੰ ਜੋਤ ਦੇ ਪਾਪਾ ਨਾਲ ਗੱਲ ਕਰਨ ਲਈ ਕਹਿਣਾ, ਕਦੇ ਕਿਸੇ ਨੂੰ, ਪਰ ਕੋਈ ਲਾਭ ਨਾ ਹੋਇਆ। ਕਿੰਨੀ ਵਾਰੀ ਤਾਂ ਉਹ ਦੋਵੇਂ ਆਪਸ ਵਿੱਚ ਇਸ ਗੱਲ ਤੇ ਲੜ ਪੈਂਦੇ। ਇੱਕ ਦਿਨ ਉਹ ਦੋਵੇਂ ਇਸੇ ਤਰ੍ਹਾਂ ਲੜ ਪਏ ਤਾਂ ਰਣਦੀਪ ਜੋਤ ਨੂੰ ਬਿਨਾਂ ਦੱਸੇ ਆਪਣੇ ਦਫ਼ਤਰ ਛੁੱਟੀ ਲੈ ਕੇ ਘਰ ਆ ਕੇ ਫੋਨ ਬੰਦ ਕਰਕੇ ਸੌਂ ਗਿਆ। ਜਦੋਂ ਉਹਦੇ ਪਾਪਾ ਨੇ ਪੁੱਛਿਆ ਤਾਂ ਉਹ ਪਹਿਲਾਂ ਟਾਲਦਾ ਰਿਹਾ, ਪਰ ਜਦੋਂ ਉਹ ਵਾਰ-ਵਾਰ ਪੁੱਛਦੇ ਰਹੇ ਤਾਂ ਉਸਨੇ ਸਾਰੀ ਗੱਲ ਉਹਨਾਂ ਨੂੰ ਦੱਸ ਦਿੱਤੀ। ਉਸਦੇ ਪਾਪਾ ਨੇ ਉਸਨੂੰ ਕਿਹਾ, ਕੋਈ ਗੱਲ ਨਹੀਂ ਸ਼ੇਰਾ, ਇੰਨੀ ਛੇਤੀ ਹਿੰਮਤ ਨਾ ਹਾਰ, ਸਭ ਠੀਕ ਹੋ ਜੂ। ਇਸ ਤਰ੍ਹਾਂ ਕਰ, ਆਪਣੇ ਦਫ਼ਤਰੋਂ ਕਈ ਛੁੱਟੀਆਂ ਲੈ ਲਾ, ਕਿਤੇ ਘੁੰਮ ਫਿਰ ਆ, ਤੇਰਾ ਮਨ ਹੋਰ ਹੋ ਜੂਗਾ। ਰਣਦੀਪ ਨੇ ਆਪਣੇ ਪਾਪਾ ਦਾ ਕਹਿਣਾ ਮੰਨ ਕੇ ਛੁੱਟੀਆਂ ਲੈ ਲਈਆਂ ਅਤੇ ਆਪਣੇ ਦੋਸਤਾਂ ਨਾਲ ਘੁੰਮਣ ਲਈ ਨਿਕਲ ਗਿਆ। ਰਣਦੀਪ ਆਪਣੇ ਦੋਸਤਾਂ ਨਾਲ ਘੁੰਮਣ ਲਈ ਨੈਣਾ ਦੇਵੀ, ਚਿੰਤਪੁਰਨੀ, ਜਵਾਲਾ ਜੀ ਅਤੇ ਡਲਹੌਜ਼ੀ ਚਲਾ ਗਿਆ ਅਤੇ ਉੱਥੋਂ ਉਸਦੇ ਇੱਕ ਦੋਸਤ ਨੇ ਗਰੁੱਪ ਫੋਟੋ ਫੇਸਬੁੱਕ ਤੇ ਪਾ ਦਿੱਤੀ, ਜੋ ਸਾਰੇ ਦੋਸਤਾਂ ਨੂੰ ਟੈਗ ਕਰਕੇ ਪਾਈ ਹੋਣ ਕਰਕੇ ਜੋਤ ਨੂੰ ਵੀ ਉਸਦੇ ਫੇਸਬੁੱਕ ਅਕਾਊਂਟ ਤੇ ਦਿਖਾਈ ਦਿੱਤੀ। ਪੂਰੇ ਹਫ਼ਤੇ ਰਣਦੀਪ ਨੇ ਆਪਣੇ ਫੋਨ ਨੂੰ ਬੰਦ ਕਰੀ ਰੱਖਿਆ ਅਤੇ ਘਰ ਗੱਲ ਕਰਨ ਲਈ ਉਹ ਦੋਸਤਾਂ ਦੇ ਫੋਨ ਨੂੰ ਲੈ ਲੈਂਦਾ ਸੀ। ਹਫ਼ਤੇ ਬਾਅਦ ਉਹ ਘੁੰਮ ਕੇ ਵਾਪਸ ਆ ਗਿਆ।
ਜਦੋਂ ਉਸਨੇ ਆਪਣੇ ਫੋਨ ਨੂੰ ਔਨ ਕੀਤਾ ਤਾਂ ਉਸਨੂੰ ਜੋਤ ਦੇ ਬਹੁਤ ਸਾਰੇ ਮਾਫ਼ੀ ਮੰਗਣ ਦੇ ਮੈਸੇਜ ਅਤੇ ਬਹੁਤ ਸਾਰੀਆਂ ਮਿਸ ਕਾਲਾਂ ਆਈਆਂ ਹੋਈਆਂ ਸਨ। ਉਸਨੇ ਉਸ ਨੂੰ ਫੋਨ ਕੀਤਾ ਤੇ ਹਾਲ ਚਾਲ ਪੁੱਛਣ ਤੋਂ ਬਾਅਦ ਪੁੱਛਿਆ, ਵਿਆਹ ਦੀ ਗੱਲ ਕਰੀ ਜਾਂ ਨਹੀਂ? ਜੋਤ ਕਹਿੰਦੀ, ਕਰ ਲੂੰਗੀ ਬਾਬਾ, ਹੁਣ ਤਾਂ ਅੱਜੇ ਤੁਸੀਂ ਘੁੰਮ ਕੇ ਆਏ ਹੋ, ਹੁਣ ਆਉਂਦੇ ਹੀ ਮੇਰੀ ਜਾਨ ਕਿਉਂ ਖਾਣ ਲੱਗ ਪਏ? ਰਣਦੀਪ ਕਹਿੰਦਾ, ਜੇ ਮੇਰਾ ਦਿਮਾਗ ਫਿਰ ਗਿਆ ਨਾ ਤਾਂ ਮੈਂ ਕੁਝ ਵੀ ਨਹੀਂ ਦੇਖਣਾ ਸੋਚਣਾ, ਨਾਲੇ ਤੁਸੀਂ ਮੈਨੂੰ ਚੰਗੀ ਤਰ੍ਹਾਂ ਜਾਣਦੇ ਹੋ ਕਿਵੇਂ ਦਾ ਮੈਂ। ਜੋਤ ਨੇ ਰਣਦੀਪ ਦਾ ਗੁੱਸਾ ਉਸਦੀ ਭੂਆ ਦੀ ਕੁੜੀ ਦੇ ਵਿਆਹ ਸਮੇਂ ਦੇਖ ਲਿਆ ਸੀ, ਜਦੋਂ ਵਿਆਹ ਵਿੱਚ ਆਈ ਉਸਦੇ ਫੁੱਫੜ ਦੇ ਨਾਨਕਿਆਂ ਦੀ ਕਿਸੇ ਕੁੜੀ ਨੂੰ ਰਣਦੀਪ ਦੇ ਭੂਆ ਦੇ ਮੁੰਡੇ ਤੇ ਦੋਸਤਾਂ ਨੇ ਕੁਝ ਗਲਤ ਬੋਲ ਦਿੱਤਾ ਸੀ। ਇਸ ਗੱਲ ਦਾ ਪਤਾ ਲੱਗਣ ਤੇ ਰਣਦੀਪ ਨੇ ਉਹਨਾਂ ਨੂੰ ਚੰਗੀ ਤਰ੍ਹਾਂ ਸਬਕ ਸਿਖਾਇਆ ਸੀ। ਇਹ ਵਰਤਾਰਾ ਦੇਖਣ ਤੋਂ ਬਾਅਦ ਜੋਤ ਨੂੰ ਉਸਦੇ ਗੁੱਸੇ ਦਾ ਅੰਦਾਜ਼ਾ ਹੋ ਗਿਆ ਸੀ, ਇਸ ਲਈ ਉਹ ਉਸ ਨੂੰ ਟਾਲਦੀ ਹੋਈ ਬੋਲੀ। ਜੋਤ ਕਹਿੰਦੀ ਪਿਆਰ ਨਾਲ ਪੇਸ਼ ਆਉਂਦੇ ਹੋਏ, ਕੋਈ ਨਹੀਂ ਜਾਨ, ਤੁਸੀਂ ਗੁੱਸੇ ਨਾ ਹੋਵੋ, ਮੈਂ ਕਰਦੀ ਹਾਂ ਗੱਲ ਘਰ। ਰਣਦੀਪ ਨੂੰ ਵੀ ਉਸਦੇ ਗੁੱਸਾ ਹੋਣਾ ਬਿਲਕੁਲ ਵੀ ਪਸੰਦ ਨਹੀਂ ਸੀ, ਪਰ ਉਹ ਹੁਣ ਕਰਦਾ ਵੀ ਕੀ, ਗੁੱਸੇ ਵਿੱਚ ਉਹ ਫੇਰ ਵੀ ਬੋਲ ਪੈਂਦਾ ਸੀ। ਪਰ ਹੁਣ ਉਹ ਫੇਰ ਤੋਂ ਵਧੀਆ ਤਰੀਕੇ ਨਾਲ ਗੱਲ ਕਰਨ ਲੱਗ ਪਿਆ ਸੀ। ਉਹਨਾਂ ਦਾ ਰਿਸ਼ਤਾ ਫਿਰ ਤੋਂ ਵਧੀਆ ਚੱਲ ਪਿਆ ਸੀ। ਫਿਰ ਇੱਕ ਦਿਨ ਜਦੋਂ ਰਣਦੀਪ ਨੇ ਫੋਨ ਕੀਤਾ ਤਾਂ ਮੀਨੂ ਕੋਲ ਹੀ ਬੈਠੀ ਸੀ। ਉਸਨੇ ਫੋਨ ਫੜਿਆ ਤੇ ਬੋਲੀ, ਕੀ ਇਹਨੂੰ ਵਿਆਹ ਵਿਆਹ ਲਾਈ ਰੱਖਿਆ ਤੁਸੀਂ? ਸਾਡੇ ਰਿਸ਼ਤੇ ਨੂੰ 6 ਸਾਲ ਹੋ ਗਏ, ਉਹਨੇ ਤਾਂ ਮੈਨੂੰ ਇੱਕ ਵਾਰ ਵੀ ਨਹੀਂ ਕਿਹਾ ਵਿਆਹ ਨੂੰ ਅਜੇ ਤੱਕ, ਨਾ ਉਹ ਕਦੇ ਮੇਰੇ ਨਾਲ ਲੜਿਆ ਏ ਏਦਾਂ। ਰਣਦੀਪ ਨੇ ਇੰਨਾ ਸੁਣ ਕੇ ਫੋਨ ਕੱਟ ਦਿੱਤਾ। ਥੋੜ੍ਹੇ ਸਮੇਂ ਬਾਅਦ ਜੋਤ ਨੇ ਫੋਨ ਕੀਤਾ ਤੇ ਬੋਲੀ, ਫੋਨ ਕਿਉਂ ਕੱਟਿਆ ਸੀ? ਰਣਦੀਪ ਕਹਿੰਦਾ, ਉਹ ਕੀ ਬੋਲਦੀ ਸੀ? ਜੋਤ ਕਹਿੰਦੀ, ਕੋਈ ਨਾ, ਉਹ ਤਾਂ ਐਵੇਂ ਬਕਵਾਸ ਕਰਦੀ ਰਹਿੰਦੀ ਐ। ਰਣਦੀਪ ਕਹਿੰਦਾ, ਉਹਨੂੰ ਇੱਕ ਗੱਲ ਸਮਝਾ ਦਿਓ ਕਿ ਮੇਰੇ ਸਹਾਰੇ ਹੀ ਉਹਦਾ ਵਿਆਹ ਹੋਣਾ ਏ। ਹੁਣ ਉਹ ਦੋਵੇਂ ਰੋਜ਼ ਗੱਲ ਕਰਦੇ, ਪਰ ਹਰ ਵਾਰ ਰਣਦੀਪ ਵਿਆਹ ਦੀ ਗੱਲ ਜ਼ਰੂਰ ਕਰਦਾ। ਇੱਕ ਦੋ ਵਾਰ ਜੋਤ ਦੇ ਘਰ ਜਾ ਕੇ ਉਹਦੀ ਮੰਮੀ ਨੂੰ ਵੀ ਕਹਿ ਆਇਆ ਸੀ, ਪਰ ਫੇਰ ਵੀ ਕੋਈ ਹੱਲ ਨਹੀਂ ਸੀ ਹੋ ਰਿਹਾ। ਜੋਤ ਦੀ ਮੰਮੀ ਵੀ ਹਰ ਵਾਰ ਇਹੀ ਕਹਿ ਦਿੰਦੀ, ਹਾਂ ਕਰਦੇ ਹਾਂ ਗੱਲ ਪੁੱਤ, ਪਰ ਫੇਰ ਕੋਈ ਵੀ ਗੱਲ ਨਾ ਕਰਦੇ। ਇੱਕ ਦਿਨ ਰਣਦੀਪ ਨੇ ਆਪਣੀ ਸਕੀ ਭੂਆ ਨੂੰ ਉਹਨਾਂ ਦੇ ਘਰ ਵਿਆਹ ਦੀ ਗੱਲ ਕਰਨ ਲਈ ਭੇਜਿਆ, ਪਰ ਫੇਰ ਉਹੀ ਘੜਿਆ ਘੜਾਇਆ ਜਵਾਬ ਮਿਲਿਆ, ਕੋਈ ਨਹੀਂ ਸੋਚਦੇ ਹਾਂ। ਜਦੋਂ ਰਣਦੀਪ ਨੂੰ ਉਹਦੀ ਭੂਆ ਨੇ ਇਹ ਗੱਲ ਦੱਸੀ ਤਾਂ ਉਹ ਬਹੁਤ ਗੁੱਸੇ ਵਿੱਚ ਆ ਗਿਆ। ਰੋਜ਼ ਇੱਕ ਹੀ ਗੱਲ ਸੁਣ ਸੁਣ ਕੇ ਉਹ ਪਾਗਲ ਜਿਹਾ ਹੋ ਗਿਆ ਸੀ। ਰਣਦੀਪ ਨੂੰ ਬਹੁਤ ਰਿਸ਼ਤੇ ਆਉਂਦੇ, ਪਰ ਉਹ ਕੋਈ ਨਾ ਕੋਈ ਬਹਾਨਾ ਬਣਾ ਕੇ ਟਾਲਦਾ ਰਹਿੰਦਾ। ਹਰ ਸਮੇਂ ਟੈਨਸ਼ਨ ਲੈਣ ਕਰਕੇ ਉਹ ਬਹੁਤ ਬਿਮਾਰ ਰਹਿਣ ਲੱਗ ਪਿਆ।
ਫਿਰ ਇੱਕ ਦਿਨ ਉਸਨੇ ਜੋਤ ਨੂੰ ਕਿਹਾ, ਤੁਸੀਂ ਮੇਰੇ ਘਰ ਆ ਕੇ ਜਾਇਓ, ਮੈਂ ਗੱਲ ਕਰਨੀ ਹੈ ਕੋਈ, ਮੈਂ ਬਹੁਤ ਬਿਮਾਰ ਹਾਂ, ਦਿਲ ਕਰਦਾ ਏ ਮਿਲਣ ਨੂੰ। ਜੋਤ ਕਹਿੰਦੀ, ਮੈਂ ਨਹੀਂ ਆ ਸਕਦੀ। ਹੌਲੀ ਹੌਲੀ ਉਹ ਹੋਰ ਜ਼ਿਆਦਾ ਬਿਮਾਰ ਹੋ ਗਿਆ ਅਤੇ ਉਸਨੂੰ ਮਾਈਗ੍ਰੇਨ ਦੀ ਬਿਮਾਰੀ ਨੇ ਘੇਰ ਲਿਆ। ਉਹਦੀ ਦਵਾਈ ਚੱਲਣ ਲੱਗ ਪਈ, ਪਰ ਉਹ ਬਹੁਤ ਘੱਟ ਦਵਾਈਆਂ ਲੈਂਦਾ। ਕੰਮ ਵੀ ਛੱਡ ਦਿੱਤਾ ਅਤੇ ਘਰ ਹੀ ਰਹਿਣ ਲੱਗ ਪਿਆ। ਹੌਲੀ ਹੌਲੀ 6-7 ਮਹੀਨਿਆਂ ਵਿੱਚ ਘਰਦਿਆਂ ਦੇ ਪਿਆਰ ਅਤੇ ਸਾਥ ਕਰਕੇ ਉਹ ਦੁਬਾਰਾ ਠੀਕ ਹੋਣ ਲੱਗ ਪਿਆ। ਫਿਰ ਰਣਦੀਪ ਦੁਬਾਰਾ ਕੰਮ ਤੇ ਜਾਣ ਲੱਗ ਪਿਆ ਤੇ ਉਸਦੇ ਬੌਸ ਦੇ ਸਾਲੇ ਦਾ ਵਿਆਹ ਆ ਗਿਆ। ਉਸ ਵਿਆਹ ਵਿੱਚ ਜੋਤ ਦਾ ਵੱਡਾ ਭਰਾ ਵੀ ਡੀਜੇ ਦੀ ਰਾਤ ਨੂੰ ਆਇਆ। ਰਣਦੀਪ ਦੇ ਬੌਸ ਨੇ ਉਹਦੇ ਨਾਲ ਦੋਵਾਂ ਦੇ ਵਿਆਹ ਬਾਰੇ ਗੱਲ ਕੀਤੀ ਤਾਂ ਉਹ ਬੋਲਿਆ, ਸਰ ਆਪਾਂ ਨਹੀਂ ਆਉਂਦੇ ਇਸ ਮੈਟਰ 'ਚ, ਘਰ ਦੇ ਕਰ ਲੈਣ ਜਿਵੇਂ ਠੀਕ ਲੱਗੂ। ਇਹ ਸੁਣ ਕੇ ਰਣਦੀਪ ਨੂੰ ਬਹੁਤ ਗੁੱਸਾ ਆਇਆ। ਉਹ ਸੋਚਣ ਲੱਗਿਆ, ਇਹ ਕਿਹੋ ਜਿਹਾ ਭਰਾ ਏ ਜਿਹੜਾ ਐਦਾਂ ਬੋਲ ਰਿਹਾ ਏ। ਅਗਲੇ ਦਿਨ ਰਣਦੀਪ ਨੇ ਸਵੇਰੇ ਹੀ ਜੋਤ ਦੇ ਘਰ ਦੀ ਘੰਟੀ ਵਜਾ ਦਿੱਤੀ। ਸੀਮਾ ਨੇ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਰਣਦੀਪ ਨੂੰ ਦੇਖ ਕੇ ਹੈਰਾਨ ਹੋ ਗਈ ਅਤੇ ਬੋਲੀ, ਜਾਓ ਤੁਸੀਂ ਇੱਥੋਂ ਪਲੀਜ਼, ਇਸ ਵੇਲੇ ਸਾਰੇ ਘਰ ਨੇ। ਰਣਦੀਪ ਕਹਿੰਦਾ, ਮੈਂ ਨਹੀਂ ਜਾਣਾ। ਸੀਮਾ ਨੇ ਉਹਦੀਆਂ ਬਹੁਤ ਮਿੰਨਤਾਂ ਕੀਤੀਆਂ ਤੇ ਉਹ ਵਾਪਸ ਆ ਗਿਆ, ਪਰ ਉਹ ਗੁੱਸੇ ਵਿੱਚ ਸੀ, ਇਸ ਲਈ ਉਹ ਸਿੱਧਾ ਜੋਤ ਦੇ ਦਫ਼ਤਰ ਪਹੁੰਚ ਗਿਆ ਅਤੇ ਜਾ ਕੇ ਜੋਤ ਨੂੰ ਬੋਲਿਆ, ਬਾਹਰ ਆ, ਤੇਰੇ ਨਾਲ ਗੱਲ ਕਰਨੀ ਹੈ। ਜੋਤ ਕਹਿੰਦੀ, ਤੈਨੂੰ ਅਕਲ ਨਹੀਂ ਜਮਾ, ਇੱਥੇ ਵੀ ਆ ਗਿਆ ਰੌਲਾ ਪਾਉਣ। ਬਾਹਰ ਆ ਗਈ। ਰਣਦੀਪ ਨੇ ਉਹਦੇ ਹੱਥ 'ਚੋਂ ਫੋਨ ਫੜਿਆ ਅਤੇ ਆਪਣਾ ਦਿੱਤਾ ਹੋਇਆ ਸਿਮ ਕੱਢ ਕੇ ਤੋੜ ਦਿੱਤਾ ਅਤੇ ਆਪਣੇ ਫੋਨ ਵਿੱਚੋਂ ਸਿਮ ਕੱਢ ਕੇ ਵੀ ਤੋੜ ਦਿੱਤਾ ਅਤੇ ਆਪਣਾ ਫੋਨ ਵੀ ਉੱਥੇ ਹੀ ਜ਼ਮੀਨ ਤੇ ਪਟਕ ਮਾਰਿਆ ਅਤੇ ਗੁੱਸੇ ਵਿੱਚ ਹੀ ਗੱਡੀ ਲੈ ਕੇ ਚਲਾ ਗਿਆ। ਰਣਦੀਪ ਬਹੁਤ ਜ਼ਿਆਦਾ ਗੁੱਸੇ ਵਿੱਚ ਸੀ, ਇਸ ਲਈ ਉਸ ਨੂੰ ਆਪਣੇ ਆਪ ਦਾ ਵੀ ਪਤਾ ਨਹੀਂ ਸੀ ਲੱਗ ਰਿਹਾ। ਰਸਤੇ ਵਿੱਚ ਉਸ ਦੀ ਗੱਡੀ ਕਿਸੇ ਗੱਡੀ ਨਾਲ ਟਕਰਾ ਗਈ ਅਤੇ ਉਹਦੇ ਸੱਟਾਂ ਵੀ ਲੱਗੀਆਂ। ਉਹ ਬੇਹੋਸ਼ ਹੋ ਗਿਆ। ਕਿਸੇ ਨੇ ਉਸਦੇ ਘਰ ਫੋਨ ਕਰਨਾ ਚਾਹਿਆ, ਪਰ ਉਹਦੇ ਕੋਲ ਫੋਨ ਨਾ ਹੋਣ ਕਰਕੇ ਮੁਸ਼ਕਿਲ ਆ ਰਹੀ ਸੀ। ਇਸ ਲਈ ਉਹ ਉਸ ਨੂੰ ਚੁੱਕ ਕੇ ਰਜਿੰਦਰਾ ਹਸਪਤਾਲ ਜੋਤ ਦੇ ਕੰਮ ਕਰਨ ਦੀ ਜਗ੍ਹਾ ਵਿੱਚ ਐਮਰਜੈਂਸੀ ਵਾਰਡ ਵਿੱਚ ਲੈ ਗਏ। ਸ਼ਾਮ ਨੂੰ ਜਦੋਂ ਉਸ ਨੂੰ ਛੁੱਟੀ ਹੋਈ ਤਾਂ ਉਹ ਪਾਰਕਿੰਗ 'ਚੋਂ ਆਪਣੀ ਸਕੂਟੀ ਲੈਣ ਗਈ। ਉਸਨੇ ਰਣਦੀਪ ਦੀ ਗੱਡੀ ਨੂੰ ਬਹੁਤ ਬੁਰੀ ਹਾਲਤ ਵਿੱਚ ਟੁੱਟੀ ਹੋਈ ਖੜ੍ਹੀ ਦੇਖਿਆ ਅਤੇ ਪਾਰਕਿੰਗ ਵਾਲਿਆਂ ਤੋਂ ਉਸ ਬਾਰੇ ਪੁੱਛਿਆ। ਉਹਨਾਂ ਨੇ ਰਣਦੀਪ ਦੇ ਐਕਸੀਡੈਂਟ ਬਾਰੇ ਉਸ ਨੂੰ ਸਭ ਕੁਝ ਦੱਸ ਦਿੱਤਾ। ਉਹ ਪੁੱਛਦੀ ਹੋਈ ਰਣਦੀਪ ਦੇ ਕਮਰੇ ਤੱਕ ਪਹੁੰਚ ਗਈ। ਉਦੋਂ ਤੱਕ ਰਣਦੀਪ ਨੂੰ ਵੀ ਹੋਸ਼ ਆ ਗਿਆ ਸੀ। ਉਹ ਉਸ ਨੂੰ ਦੇਖਦੇ ਹੀ ਬੋਲੀ, ਪਾਗਲ ਐ ਤੂੰ, ਕੀ ਹਾਲ ਕੀਤਾ ਏ? ਰਣਦੀਪ ਕਹਿੰਦਾ, ਤੁਸੀਂ ਘਰ ਜਾਓ। ਜੋਤ ਕਹਿੰਦੀ, ਤੁਹਾਨੂੰ ਛੱਡ ਕੇ ਕਿਵੇਂ? ਰਣਦੀਪ ਗੁੱਸੇ ਵਿੱਚ, ਜਾਓ ਹੁਣੇ ਘਰ, ਕਹਿ ਤਾ ਨਾ ਕਿ ਜਾਓ, ਸੁਣਿਆ ਨਹੀਂ?
ਜੋਤ ਉਸਦੇ ਗੁੱਸੇ ਨੂੰ ਚੰਗੀ ਤਰ੍ਹਾਂ ਜਾਣਦੀ ਸੀ। ਉਹ ਉਸੇ ਸਮੇਂ ਆਪਣੇ ਘਰ ਚਲੀ ਗਈ। ਰਾਤ ਨੂੰ ਰਣਦੀਪ ਨੂੰ ਵੀ ਛੁੱਟੀ ਮਿਲ ਗਈ ਅਤੇ ਉਸ ਨੂੰ ਘਰ ਭੇਜ ਦਿੱਤਾ ਗਿਆ। ਉਹਦੇ ਘਰ ਆਉਂਦੇ ਹੀ ਪਰਿਵਾਰ ਵਾਲਿਆਂ ਦੀ ਟੈਨਸ਼ਨ ਵੱਧ ਗਈ। ਇੱਕ ਹਫ਼ਤੇ ਦੀ ਛੁੱਟੀ ਲੈ ਕੇ ਉਸਨੇ ਘਰ ਹੀ ਆਰਾਮ ਕੀਤਾ ਅਤੇ ਜੋਤ ਨਾਲ ਉਸਦੀ ਕੋਈ ਗੱਲ ਨਾ ਹੋਈ। ਫੋਨ ਜੋ ਟੁੱਟ ਗਿਆ ਸੀ ਅਤੇ ਸਿਮ ਵੀ ਉਸਨੇ ਤੋੜ ਦਿੱਤਾ ਸੀ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ। ਇਹ ਕਹਾਣੀ ਰਮਨਦੀਪ ਕੌਰ ਰਿੰਮੀ ਵੱਲੋਂ ਲਿਖੀ ਗਈ ਹੈ।